ਇੱਥੇ ਭਰਾ ਨੂੰ ਪੁੱਛਦੇ ਆ ਕਿ ਦਰਾਮ ਦਾ ਰੇਟ ਇਸ ਵੇਲੇ ਕੀ ਹੈ ਔਰ ਰਿਆਲ ਦਾ ਕੀ ਰੇਟ ਹੈ ਔਰ ਕੇਡੀ ਦਿਨਾਰ ਦਾ ਕੀ ਰੇਟ ਹੈ। ਔਰ ਗੱਲ ਕਰੀਏ ਤਾਂ ਅਸੀਂ ਵੈਸਟਰਨ ਯੂਨੀਅਨ ਦੇ ਵਿੱਚ ਦੀਨਾਨਗਰ ਦੇ ਵਿੱਚ ਆ ਔਰ ਵੇਖਦੇ ਆ ਭਰਾ ਅੰਦਰ ਹੈਗਾ ਨਹੀਂ ਹੈਗਾ। ਫਿਲਹਾਲ ਅੰਦਰ ਨਹੀਂ ਹੈ, ਭਰਾ ਅੰਦਰ ਨਹੀਂ ਹੈ, ਹੋ ਸਕਦਾ ਬਾਹਰ ਹੈ। ਹਾਂ, ਮੈਂ ਕੈਮਰਾਮੈਨ ਨੂੰ ਕਹਾਂਗਾ, ਭਰਾ ਬਾਹਰ ਆ ਗਿਆ, ਬਾਹਰ ਤੋਂ ਪਤਾ ਕਰਦੇ ਆ ਕਿ ਕੀ ਰੇਟ ਹੈਗਾ ਦਰਾਮ ਦਾ ਔਰ ਕੀ ਰੇਟ ਹੈਗਾ ਰਿਆਲ ਦਾ। ਔਰ ਗੱਲ ਕਰੀਏ ਤਾਂ ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ
ਭਰਾ ਜੀ, ਇਸ ਵੇਲੇ ਦਰਾਮ ਦਾ ਕੀ ਰੇਟ ਹੈਗਾ ਜੀ?
ਦਰਾਮ ਦਾ ਭਾਜੀ 22 ਰੁਪਏ ਤੇ 60 ਕੁ ਪੈਸੇ ਅੱਜ ਦਾ ਰੇਟ।
ਤੇ ਜੇ ਗੱਲ ਕਰੀਏ ਅੱਜ ਤੋਂ 10 ਕੁ ਸਾਲ ਪਹਿਲਾਂ ਜਿਹੜਾ ਵਾ, ਜਦੋਂ ਤੋਂ ਆਪਣੇ ਸੈਂਟਰ ਸਰਕਾਰ ਬਣੀ ਹੋਈ ਹੈ, ਮੋਦੀ ਸਰਕਾਰ, ਉਦੋਂ ਕੀ ਰੇਟ ਸੀਗਾ ਦਰਾਮ ਦਾ?
ਯਾਰ, ਉਦੋਂ ਮੇਰੇ ਖਿਆਲ 16 ਰੁਪਏ ਤੇ ਕੋਈ ਹੈਗਾ ਸੀ 60 ਕੁ ਪੈਸੇ ਸੀ।
16 ਰੁਪਏ 60 ਪੈਸੇ ਸੀ?
ਹਾਂਜੀ, ਹਾਂਜੀ।
ਹੁਣ ਤੁਹਾਨੂੰ ਕੀ ਲੱਗਦਾ, ਪੈਸਾ ਮਜ਼ਬੂਤ ਹੋਇਆ ਕਿ ਜਾਂ ਡਿੱਗਿਆ?
ਸਰ, ਇਹਦੇ ਬਾਰੇ ਆਪਾਂ ਨਹੀਂ
ਨਹੀਂ, ਨਹੀਂ, ਆਪਾਂ ਆਪਸ ਵਿੱਚ ਅਕਾਊਂਟ ਕਰੀਏ।